ਵੀ ਇਹ ਜਿਹੜਾ topic ਆ, ਤੁਹਾਨੂੰ ਮਹੀਨੇ ਦੇ ਲੱਖਾਂ ਰੁਪਏ ਕਮਾ ਕੇ ਦੇਵੇਗਾ ਜੀ। ਪਹਿਲੇ ਮਹੀਨੇ ਤੁਸੀਂ 20,000 ਰੁਪਏ ਤਾਂ ਤੁਸੀਂ ਬੜੇ ਆਰਾਮ ਨਾਲ ਕਮਾ ਲਓਗੇ। ਠੀਕ ਹੈ, ਇਹ ਤੋਂ ਤੁਸੀਂ ਸਾਰੀ ਜ਼ਿੰਦਗੀ ਤੁਸੀਂ ਕਮਾਈ ਕਰਦੇ ਹੀ ਰਹਿਣਾ ਵਾ। ਇਹਦੇ ਤੋਂ ਬਹੁਤ ਹੀ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ। 30 ਮਿੰਟ ਤੁਸੀਂ ਕੰਮ ਕਰਨਾ ਵਾ, 30 ਮਿੰਟ ਤੁਸੀਂ ਕੰਮ ਕਰਕੇ ਤੁਸੀਂ ਮਹੀਨੇ ਦੇ 20,000 ਰੁਪਇਆ ਤੁਸੀਂ ਕਮਾ ਲਓਗੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਹੀ। ਸੋ ਦੋਸਤੋ, ਤੁਸੀਂ ਮੇਰੇ ਵੀਡੀਓ ਦੇ ਥੰਬਨੇਲ ਤੇ ਤੁਸੀਂ ਟਾਈਟਲ ਦੇ ਵਿੱਚ ਤੁਸੀਂ ਪੜ੍ਹ ਹੀ ਲਿਆ ਹੋਣਾ ਵੀ ਇਹ ਜਿਹੜਾ topic ਆ, ਤੁਹਾਨੂੰ ਮਹੀਨੇ ਦੇ ਲੱਖਾਂ ਰੁਪਏ ਕਮਾ ਕੇ ਦੇਵੇਗਾ ਜੀ। ਇਹ ਜਿਹੜਾ topic ਆ ਜੀ, ਇਹ ਬਹੁਤ ਹੀ ਵਧੀਆ ਤੇ ਸੌਖਾ topic ਆ ਤੇ ਸਾਰਿਆਂ ਨਾਲੋਂ ਵੱਧ ਜਿਹੜਾ ਇੰਟਰਸਟਿੰਗ topic ਆ ਇਹ। ਜੇ ਇਸ topic ਦਾ ਨਾਮ ਹੈਗਾ ਵਾਈ, ਵਾਈ ਮਤਲਬ ਕਿਉਂ, ਹਨਾ। ਇਹ topic ਬਹੁਤ ਹੀ ਵਧੀਆ ਵਾ। ਜਿਹੜੇ ਮੇਰੇ ਭੈਣ ਭਰਾ ਕਹਿੰਦੇ ਕਿ ਅਸੀਂ ਆਪਣਾ ਫੇਸ ਨਹੀਂ ਦਿਖਾਉਣਾ ਚਾਹੁੰਦੇ, ਅਸੀਂ ਹਨਾ ਆਪਣੀ ਸਿਰਫ ਵਾਇਸ ਤੇ ਕੰਮ ਕਰਨਾ ਚਾਹੁੰਦੇ ਹਾਂ, ਉਹਨਾਂ ਲਈ ਇਹ topic ਬਹੁਤ ਹੀ ਜ਼ਿਆਦਾ ਵਧੀਆ ਵਾ ਤੇ ਪੂਰੇ ਵਰਲਡ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਸਾਰਿਆਂ ਨਾਲੋਂ ਵੱਧ ਇਹ ਚੈਨਲ ਦੇਖਿਆ ਜਾਂਦਾ, ਯਾਨੀ ਕਿ ਇਸ ਚੈਨਲ ਦੀਆਂ ਵੀਡੀਓ ਸਾਰਿਆਂ ਨਾਲੋਂ ਵੱਧ ਦੇਖੀਆਂ ਜਾਂਦੀਆਂ ਨੇ। ਇਹ ਜਿਹੜੀ ਆ ਚੈਨਲ ਦੀ ਵੀਡੀਓ ਨੇ, ਇਹ ਇਕੱਲੇ ਆਪਣੇ ਹਿੰਦੁਸਤਾਨ ਦੇ ਵਿੱਚ ਨਹੀਂ ਦੇਖੀ ਜਾਂਦੀਆਂ, ਇਹ ਚੈਨਲ ਦੀਆਂ ਵੀਡੀਓ ਪੂਰੇ ਵਰਲਡ ਦੇ ਵਿੱਚ ਦੇਖੀਆਂ ਜਾਂਦੀਆਂ ਨੇ। ਤੇ ਇਹ ਜਿਹੜਾ topic ਆ, ਇਹ ਪੂਰਾ ਯਾਨੀ ਕਿ ਸਾਰੀ ਜ਼ਿੰਦਗੀ ਦੇ ਲਈ ਜੇ ਆਪਾਂ ਕਹੀਏ ਅਮਰ topic ਆ, ਜਿਹਨੂੰ ਆਪਾਂ ਕਹੀਏ ਅਮਰ ਆ, ਇਹ ਅਮਰ topic ਆ। ਇਹ ਤੋਂ ਤੁਸੀਂ ਸਾਰੀ ਜ਼ਿੰਦਗੀ ਤੁਸੀਂ ਕਮਾਈ ਕਰਦੇ ਹੀ ਰਹਿਣਾ ਵਾ। ਉਹ ਕਿਹੜਾ topic ਆ, ਉਹ ਤੇ ਤੁਸੀਂ ਕਿਵੇਂ ਕੰਮ ਕਰਨਾ ਵਾ, ਤੁਸੀਂ ਕੰਟੈਂਟ ਕਿੱਥੋਂ ਲੈ ਕੇ ਆਉਣਾ ਵਾ, ਉਹਨੂੰ ਕਿਵੇਂ ਐਡਿਟ ਕਰਨਾ ਵਾ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਵਾਂਗਾ ਜੀ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਹੈ ਕਿ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਤੇ ਜੇ ਅਗਰ ਤੁਸੀਂ ਵੀਡੀਓ ਨੂੰ ਸਕਿਪ ਕਰਕੇ ਦੇਖੋਗੇ, ਤੁਹਾਨੂੰ ਕੁਝ ਵੀ ਸਮਝ ਨਹੀਂ ਆਉਣਾ ਹੈਗਾ ਜੀ। ਤੇ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਕਿਉਂਕਿ ਮੈਂ ਇਸੀ ਤਰ੍ਹਾਂ ਦੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿਣਾ ਵਾਂ। ਸੋ ਆਓ ਦੋਸਤੋ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਜਿਹੜੇ ਆਪਣੇ ਚੈਨਲ ਦਾ ਨਾਮ ਹੈਗਾ, topic ਦਾ ਨਾਮ ਹੈਗਾ, ਸੌਰੀ, ਉਹ ਹੈਗਾ ਵਾਈ। ਵਾਈ ਮਤਲਬ ਵੀ ਕਿਉਂ, ਠੀਕ ਹੈ ਜੀ। ਇਹਦੇ ਵਿੱਚ ਮੈਂ ਤੁਹਾਨੂੰ ਦੱਸਦਾ ਵਾਂ, ਇਹ ਜਿਹੜਾ topic ਹੈ ਨਾ, ਸਾਰਿਆਂ ਨਾਲੋਂ ਵੱਧ ਦੇਖਿਆ ਜਾਂਦਾ ਵਾ। ਇਹਦੇ ਵਿੱਚ ਤੁਸੀਂ ਨਾ ਮਤਲਬ ਯਾਨੀ ਕਿ ਵਾਈ ਮਤਲਬ ਕਿਉਂ, ਤੁਸੀਂ ਸਵਾਲ ਪੁੱਛ ਕੇ ਆਪੇ ਜਵਾਬ ਦੇਣੇ ਆ। ਜਿਵੇਂ ਕਿ ਮੰਨ ਕੇ ਚੱਲੋ, ਅਸੀਂ ਸੌਂਦੇ ਕਿਉਂ ਹਾਂ? ਅਸੀਂ ਸੌਂਦੇ ਕਿਉਂ ਹਾਂ? ਠੀਕ ਹੈ ਜੀ। ਦੇਖੋ, ਹੈਗਾ ਨਾ ਇੰਟਰਸਟਿੰਗ topic ਆ, ਇੰਟਰਸਟਿੰਗ topic ਆ, ਅਸੀਂ ਸੌਂਦੇ ਕਿਉਂ ਆ? ਜੇ ਤੁਸੀਂ ਆਪਣੀ ਵੀਡੀਓ ਦੇ ਇਹ ਟਾਈਟਲ ਦੇ ਦੋਗੇ, ਹਰੇਕ ਬੰਦਾ ਦੇਖੇਗਾ, ਯਾਰ ਅਸੀਂ ਸੌਂਦੇ ਕਿਉਂ ਆ, ਵੀ ਅਸੀਂ ਸੌਂਦੇ ਕਿਉਂ ਆ? ਕਈ ਥਾਵਾਂ ਤੇ ਤਾਂ ਇਹੋ ਜਿਹੇ ਦੇਸ਼ ਵੀ ਹੈਗੇ ਨੇ ਜਿੱਥੇ ਰਾਤ ਵੀ ਨਹੀਂ ਹੁੰਦੀ ਹੈਗੀ, ਕਈ ਲੋਕ ਸੌਂਦੇ ਵੀ ਨਹੀਂ ਹੈਗੇ। ਸੋ ਇਸ ਕਰਕੇ ਇਹਦੇ ਤੇ ਤੁਸੀਂ topic ਤੇ ਤੁਸੀਂ ਬਣਾ ਸਕਦੇ ਹੋ ਨਾ। ਜਿਵੇਂ ਕਿ ਇਹ ਆ ਗਿਆ ਜੀ, ਅਸੀਂ ਸੌਂਦੇ ਕਿਉਂ ਆ। ਫਿਰ ਆ ਗਿਆ, ਅਸੀਂ ਸੁਪਨੇ ਕਿਉਂ ਲੈਂਦੇ ਹਾਂ? ਅਸੀਂ ਸੁਪਨੇ ਕਿਉਂ ਲੈਂਦੇ ਹਾਂ? ਕਿਸੇ ਨੂੰ ਕੀ ਪਤਾ। ਇਹ ਵੀ ਦੇਖੋ ਕਿੰਨਾ ਇੰਟਰਸਟਿੰਗ ਆ, ਹਨਾ। ਅਤੇ ਅਗਲਾ ਆ ਗਿਆ, ਅਸੀਂ ਸੋਚਦੇ ਕਿਉਂ ਹਾਂ? ਅਸੀਂ ਸੋਚਦੇ ਕਿਉਂ ਹਾਂ?
ਸਾਡਾ ਦਿਮਾਗ ਕਿਵੇਂ ਕੰਮ ਕਰਦਾ ਹੈ, ਸਾਡਾ ਦਿਮਾਗ ਕਿਵੇਂ ਕੰਮ ਕਰਦਾ ਹੈ, ਸਾਡਾ ਸਰੀਰ ਖਾਣਾ ਕਿਵੇਂ ਪਚਾਉਂਦਾ ਹੈ। ਇਹ ਸਾਰੇ ਮਤਲਬ ਵਾਈ ਵਾਲੇ ਕੁਐਸਚਨ ਆ ਗਏ ਨਾ, ਕਿਉਂ। ਇਹ ਜੇ ਤੁਸੀਂ ਇਸ topic ਦੇ ਉੱਤੇ ਤੁਸੀਂ ਕੰਮ ਕਰ ਲਓਗੇ ਨਾ, ਇਹ topic ਆ ਨਾ ਜਿਹੜਾ ਜੀ, ਇਹ ਐਵਰਗ੍ਰੀਨ topic ਆ, ਯਾਨੀ ਕਿ ਇਹਦੇ ਵਿੱਚ ਹਰੇਕ ਲੋਕਾਂ ਨੇ ਤੁਹਾਡੀ ਵੀਡੀਓ ਦੇਖਣੀ ਹੀ ਦੇਖਣੀ ਆ। ਤੁਸੀਂ ਪੰਜਾਬੀ 'ਚ ਬਣਾ ਲਓ ਤਾਂ ਵੀ ਤੁਹਾਡੀ ਵੀਡੀਓ ਵਾਇਰਲ ਹੋਣੀ ਹੀ ਹੋਣੀ ਆ। ਅਗਰ ਤੁਸੀਂ ਹਿੰਦੀ ਦੇ ਵਿੱਚ ਬਣਾਓਗੇ ਤਾਂ ਵੀ ਵਾਇਰਲ ਹੋਣੀ ਹੀ ਹੋਣੀ ਆ। ਅਗਰ ਤੁਸੀਂ ਇੰਗਲਿਸ਼ ਦੇ ਵਿੱਚ ਬਣਾਓਗੇ ਤਾਂ ਵੀ ਵਾਇਰਲ ਹੋਣੀ ਹੀ ਹੋਣੀ ਆ। ਹੁਣ ਤੁਸੀਂ ਕਹਿੰਦੇ ਹੋਵੋਗੇ ਕਿ ਵੀਰ ਜੀ, ਸਾਨੂੰ ਤਾਂ ਆਪ ਨਹੀਂ ਪਤਾ ਅਸੀਂ ਸੌਂਦੇ ਕਿਉਂ ਆ, ਅਸੀਂ ਸੁਪਨੇ ਕਿਉਂ ਦੇਖਦੇ ਆ, ਅਸੀਂ ਸੋਚਦੇ ਕਿਵੇਂ ਆ। ਇਹ ਤੁਹਾਡੀ ਗੱਲ ਮੈਨੂੰ ਵੀ ਨਹੀਂ ਪਤਾ ਹੈਗਾ ਇਹ ਚੀਜ਼ਾਂ ਬਾਰੇ ਤਾਂ। ਦੇਖੋ, ਹੁਣ ਤੁਸੀਂ ਲੱਭਣਾ ਕਿੱਥੋਂ ਆ? ਤੁਸੀਂ ਜਾਣਾ ਗੂਗਲ ਦੇ ਉੱਤੇ ਜਾਣਾ। ਜਦੋਂ ਤੁਸੀਂ ਗੂਗਲ ਦੇ ਉੱਤੇ ਜਾਓਗੇ, ਤੁਸੀਂ ਇਹ ਜਾ ਕੇ ਭਰ ਦੇਣਾ ਅਸੀਂ ਸੌਂਦੇ ਕਿਉਂ ਆ, ਹਨਾ, ਜਾਂ ਹਿੰਦੀ ਦੇ ਵਿੱਚ ਲਿਖੋ ਹਮ ਸੋਤੇ ਕਿਉਂ ਹੈ, ਜਾਂ ਫਿਰ ਜੇ ਤੁਹਾਨੂੰ ਨਹੀਂ ਆਉਂਦਾ ਹੈਗਾ ਤਾਂ ਤੁਸੀਂ ਪੰਜਾਬੀ ਦੇ ਵਿੱਚ ਜਾ ਕੇ ਲਿਖ ਲਓ, ਇੰਗਲਿਸ਼ ਦੇ ਵਿੱਚ ਕਨਵਰਟ ਹੋ ਜਾਏਗਾ। ਤੁਸੀਂ ਗੂਗਲ ਟਰਾਂਸਲੇਟ ਦੇ ਵਿੱਚ ਜਾਓ, ਗੂਗਲ ਟਰਾਂਸਲੇਟ ਦੇ ਵਿੱਚ ਜਾ ਕੇ ਲਿਖ ਦਿਓ, ਉਹ ਤੁਹਾਨੂੰ ਦੱਸ ਦੇਗਾ, ਮਤਲਬ ਵੀ ਅੰਗਰੇਜ਼ੀ ਬਣਾ ਕੇ ਦੇ ਦੇਗਾ ਪੰਜਾਬੀ ਦੀ। ਉਹ ਤੁਸੀਂ ਗੂਗਲ ਦੇ ਵਿੱਚ ਸਰਚ ਲਿਖਿਆ ਹੁੰਦਾ ਜਿੱਥੇ, ਉੱਥੇ ਤੁਸੀਂ ਸਰਚ ਕਰੋਗੇ, ਤੁਹਾਨੂੰ ਪੂਰਾ ਇੱਕ ਪੇਜ ਕੱਢ ਕੇ ਦੇ ਦੇਗਾ। ਤੁਸੀਂ ਉਹ ਪੇਜ ਉੱਤੇ ਤੁਸੀਂ ਜੋ ਵੀ ਉੱਤੇ ਲਿਖਿਆ ਹੋਏਗਾ, ਤੁਸੀਂ ਉਹਦੀ ਆਪਣੀ ਵੌਇਸ ਰਿਕਾਰਡਿੰਗ ਕਰ ਲੈਣੀ ਆ। ਇਸੇ ਤਰ੍ਹਾਂ ਬਹੁਤ ਸਾਰੇ ਸਵਾਲ ਨੇ, ਬਹੁਤ ਜ਼ਿਆਦਾ ਸਵਾਲ ਨੇ ਇਦਾਂ ਦੇ। ਤੁਸੀਂ ਬਸ ਸਿਰਫ ਸੋਚਣਾ ਹੀ ਆ ਯਾਰ ਵੀ ਮੈਂ ਕਿਸ topic ਦੇ ਉੱਤੇ ਕੰਮ ਬਣਾਵਾਂ, ਹਨਾ। ਜਿਵੇਂ ਮੰਨ ਕੇ ਦੇਖੋ, ਅਸੀਂ ਸੌਂਦੇ ਕਿਉਂ ਆ, ਅਸੀਂ ਸੁਪਨੇ ਕਿਉਂ ਵੇਖਦੇ ਆ, ਅਸੀਂ ਸੋਚਦੇ ਕਿਉਂ ਆ, ਸਾਡਾ ਦਿਮਾਗ ਕਿਵੇਂ ਕੰਮ ਕਰਦਾ ਵਾ, ਸਾਡੀ ਬੋਡੀ ਆ ਖਾਣਾ ਕਿਵੇਂ ਪਚਾਉਂਦੀ ਆ, ਹਨਾ, ਸਾਡੀ ਬੋਡੀ ਕਿਵੇਂ ਕੰਮ ਕਰਦੀ ਆ, ਸਾਡਾ ਦਿਮਾਗ ਕਿਵੇਂ ਕੰਮ ਕਰਦਾ ਵਾ। ਹਰ ਇੱਕ ਦੇਖੋ ਕਿੰਨੇ ਸਾਰੇ topic ਨੇ। ਇੱਕ ਤਾਂ ਸਾਰਿਆਂ ਨਾਲੋਂ ਪਤਾ ਕੀ ਆ, ਇਹ ਜਿਹੜਾ topic ਆ ਨਾ, ਇੰਟਰਸਟਿੰਗ topic ਆ, ਇਹ ਸਾਰਿਆਂ ਨਾਲੋਂ ਇੰਟਰਸਟਿੰਗ topic ਆ ਇਹ। ਇਹ ਜਦੋਂ ਤੁਸੀਂ ਲਿਖੋਗੇ, ਮੰਨ ਕੇ ਚਲੋ ਤੁਸੀਂ ਵੀਡੀਓ ਬਣਾ ਤੀ ਅਸੀਂ ਸੌਂਦੇ ਕਿਉਂ ਹਾਂ, ਮੇਰੇ ਅੱਗੇ ਸ਼ੋਅ ਹੋ ਗਈ, ਮੈਂ ਤਾਂ ਦੇਖਾਂਗਾ ਨਾ ਇਹ ਵੀਡੀਓ ਯਾਰ ਅਸੀਂ ਸੌਂਦੇ ਕਿਉਂ ਹਾਂ, ਕਿਉਂ ਮੈਨੂੰ ਪਤਾ ਹੋਣਾ ਚਾਹੀਦਾ। ਕਿਉਂਕਿ ਇੱਕ ਤਾਂ ਇਹ ਜੀਕੇ ਦਾ ਕੁਐਸਚਨ ਵੀ, ਇਹ ਜਨਰਲ ਨੌਲੇਜ ਦਾ ਵੀ ਕੁਐਸਚਨ ਹੈ ਇਹ, ਤੇ ਇੱਕ ਸਾਨੂੰ ਊਂ ਵੀ ਪਤਾ ਹੋਣਾ ਚਾਹੀਦਾ ਇਹ ਚੀਜ਼ਾਂ ਦੇ ਬਾਰੇ। ਸੋ ਇਸ ਕਰਕੇ ਇਹ ਜਿਹੜਾ topic ਆ, ਐਵਰਗ੍ਰੀਨ topic ਆ, ਇਹ ਤੁਹਾਡਾ ਲਾਈਫ ਟਾਈਮ ਤੱਕ ਜਾਣਾ ਤੇ ਤੁਸੀਂ ਇਹਦੇ ਤੋਂ ਬਹੁਤ ਹੀ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ। ਇਹ ਵੀ ਨਹੀਂ ਹੈਗਾ ਜੇ ਤੁਸੀਂ ਇਹ ਵੀਡੀਓ ਮੰਨ ਕੇ ਚਲੋ 5 ਮਿੰਟ ਦੀ ਤੁਸੀਂ ਵੀਡੀਓ ਬਣਾਓਗੇ ਨਾ, ਇਹ ਵੀਡੀਓ ਇਹ ਨਹੀਂ ਹੈਗਾ ਤੁਹਾਡੀ 1 ਮਿੰਟ ਦੀ ਜਾਂ 2 ਮਿੰਟ ਦੀ ਦੇਖ ਕੇ ਲੋਕ ਤੁਹਾਡੀ ਵੀਡੀਓ ਬੰਦ ਕਰ ਦੇਣਗੇ, ਨਹੀਂ। ਇਹ ਵੀਡੀਓ ਤੁਹਾਡੀ ਪੂਰੀ ਦੇਖਣਗੇ, ਪੂਰੀ ਦੇਖਣਗੇ। ਇਹਦੇ ਵਿੱਚ ਐਡੀਟਿੰਗ ਕਰਨ ਦੀ ਕੋਈ ਨਹੀਂ ਲੋੜ ਨਹੀਂ ਹੈਗੀ। ਇਹਦੇ ਵਿੱਚ ਬਸ ਸਿਰਫ ਕੀ ਹੈ, ਤੁਹਾਡੀ ਜਿਹੜੀ ਆਵਾਜ਼ ਆ, ਤੁਹਾਡੀ ਵੌਇਸ ਆ ਜਿਹੜੀ, ਉਹ ਵਧੀਆ ਹੋਣੀ ਚਾਹੀਦੀ ਆ। ਜਦੋਂ ਤੁਸੀਂ ਵੌਇਸ ਰਿਕਾਰਡ ਕਰ ਲਓਗੇ ਨਾ, ਤਾਂ ਮੈਂ ਤੁਹਾਨੂੰ ਦੱਸਿਆ ਹੋਇਆ, ਤੁਸੀਂ YouTube ਤੇ ਜਾ ਕੇ ਜਾਂ ਫਿਰ ਤੁਸੀਂ ਨਾ ਮਤਲਬ ਵੀ ਦੋ ਤਿੰਨ ਮੈਂ ਤੁਹਾਨੂੰ ਉਹ ਦੱਸਿਆ ਸੀਗਾ, ਮਤਲਬ ਵੀ ਉਹਦੇ ਬਾਰੇ, ਵੈਬਸਾਈਟਾਂ ਬਾਰੇ ਦੱਸਿਆ ਸੀਗਾ ਵੀ ਜਿਵੇਂ ਆ ਫਿਕਸਲ ਹੋ ਗਈ ਜਾਂ ਫਿਰ ਹੋ ਗਈ ਮਿਕਸ ਕਿਟ ਹੋ ਗਈ, ਉਹ ਤੋਂ ਤੁਸੀਂ ਨਾ ਇੱਕ ਹੁੰਦੀ ਨੇ ਯੂਨੀਵਰਸਲ ਵੀਡੀਓ ਹੁੰਦੀਆਂ ਨੇ, ਯੂਨੀਵਰਸਲ ਵੀਡੀਓ ਤੁਸੀਂ ਉਹ ਡਾਊਨਲੋਡ ਕਰਕੇ ਨਾ, ਜਿਵੇਂ ਕਿ ਮਤਲਬ ਉਹਦੇ ਵਿੱਚ ਪ੍ਰਿਥਵੀ ਚੱਲਦੀ ਰਹਿੰਦੀ, ਘੁੰਮਦੀ ਰਹਿੰਦੀ ਹੈ, ਚੰਦਰਮਾ, ਗ੍ਰਹਿਣ ਜਾਂਦੇ ਰਹਿੰਦੇ ਨੇ, ਉਹਦੇ ਤੁਸੀਂ ਵੀਡੀਓ ਉਹ ਲਾ ਦਿਓ ਤੇ ਆਪਣੀ ਵੌਇਸ ਲਗਾ ਦਿਓ, ਲੋਕਾਂ ਨੇ ਸੁਣਨੀ ਆ ਤੁਹਾਡੀ ਬਸ। ਇਦਾਂ ਦੇ ਤੁਸੀਂ ਸ਼ਾਰਟ ਵੀਡੀਓ ਵੀ ਬਣਾ ਕੇ ਤੁਸੀਂ ਪਾ ਸਕਦੇ ਹੋ। ਇਹਨੂੰ ਆਪਾਂ ਫੈਕਟ ਵੀਡੀਓ ਵੀ ਕਹਿ ਦਿੰਦੇ ਹਾਂ ਆਪਾਂ, ਫੈਕਟ ਵੀਡੀਓ ਵੀ ਆ। ਇਹ ਫੈਕਟ ਵੀਡੀਓ ਦੇ ਵਿੱਚ ਵੀ ਆਏਗੀ ਤੇ ਤੁਹਾਡੇ ਜੀਕੇ ਦੇ ਵਿੱਚ ਵੀ ਆਏਗੀ। ਇਹ ਚੈਨਲ ਸਾਰਿਆਂ ਨਾਲੋਂ ਵੱਧ ਦੇਖਿਆ ਜਾਂਦਾ ਤੇ ਇਹਦੀ ਕਮਾਈ ਦੀ ਆਪਾਂ ਜੇ ਗੱਲ ਕਰੀਏ, ਜੇ ਮੰਨ ਕੇ ਚੱਲੋ ਤੁਹਾਡਾ ਚੈਨਲ ਮੋਨੀਟਾਈਜੇਸ਼ਨ ਹੋ ਗਿਆ, ਮੋਨੀਟਾਈਜੇਸ਼ਨ ਹੋ ਜਾਏਗਾ, ਵੱਧ ਤੋਂ ਵੱਧ ਇਹ ਮਹੀਨੇ ਦਾ ਮੰਨ ਕੇ ਚਲੋ 30 ਦਿਨਾਂ ਬਾਅਦ, ਜੇ ਤੁਸੀਂ 30 ਦਿਨ ਲਗਾਤਾਰ ਕੰਮ ਕਰਦੇ ਹੋ, 30 ਦਿਨਾਂ ਬਾਅਦ ਤੁਹਾਡਾ ਚੈਨਲ ਜਿਹੜਾ ਮੋਨੇਟਾਈਜੇਸ਼ਨ ਔਨ ਹੋ ਜਾਏਗਾ ਉਹਦਾ। ਉਸ ਤੋਂ ਬਾਅਦ ਤੁਸੀਂ YouTube ਤੋਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ, Facebook ਤੋਂ ਵੀ, Instagram ਤੋਂ ਵੀ। ਤੇ ਉਸ ਤੋਂ ਬਾਅਦ ਕੀ ਹੈ, ਜਦੋਂ ਤੁਹਾਡੇ ਚੈਨਲ ਮੋਨੇਟਾਈਜੇਸ਼ਨ ਹੋ ਗਿਆ ਤਾਂ ਮੰਨ ਕੇ ਚੱਲੋ ਤੁਸੀਂ ਪਹਿਲੇ ਮਹੀਨੇ ਦੀ ਜੇ ਆਪਾਂ ਗੱਲ ਕਰੀਏ 20,000 ਰੁਪਿਆ, ਪਹਿਲੇ ਮਹੀਨੇ ਤੁਸੀਂ 20,000 ਰੁਪਏ ਤਾਂ ਤੁਸੀਂ ਬੜੇ ਆਰਾਮ ਨਾਲ ਕਮਾ ਲਓਗੇ। ਤੇ ਤੁਸੀਂ ਕੰਮ ਕਿੰਨੀ ਦੇਰ ਕਰਨਾ ਵਾ? ਸਿਰਫ 15 ਤੋਂ ਲੈ ਕੇ 25 ਮਿੰਟ, ਅੱਧਾ ਘੰਟਾ ਮੰਨ ਲਓ ਯਾਰ, ਚਲੋ 30 ਮਿੰਟ ਤੁਸੀਂ ਕੰਮ ਕਰਨਾ ਵਾ। 30 ਮਿੰਟ ਤੁਸੀਂ ਕੰਮ ਕਰਕੇ ਤੁਸੀਂ ਮਹੀਨੇ ਦੇ 20,000 ਰੁਪਇਆ ਤੁਸੀਂ ਕਮਾ ਲਓਗੇ। ਬਹੁਤ ਹੀ ਸੌਖਾ ਕੰਮ ਆ, ਬਹੁਤ ਹੀ ਵਧੀਆ topic ਆ ਇਹ, ਕਿਉਂਕਿ ਇਹ ਇੰਟਰਸਟਿੰਗ topic ਆ। ਇਹੋ ਜਿਹੇ ਟੌਪਿਕਾਂ ਦੇ ਉੱਤੇ ਨਾ ਬਹੁਤ ਬਹੁਤ ਹੀ ਘੱਟ ਵੀਡੀਓ ਬਣਦੀਆਂ ਨੇ। ਜੇ ਤੁਸੀਂ ਬਣਾਓਗੇ ਨਾ, ਤੁਸੀਂ ਮੈਂ ਕਹਿੰਦਾ ਬਹੁਤ ਛੇਤੀ ਤੁਸੀਂ ਗਰੋ ਕਰ ਲਓਗੇ ਤੇ ਤੁਸੀਂ ਸਪਾਂਸਰਸ਼ਿਪ ਤੋਂ ਵੀ ਪੈਸੇ ਕਮਾਓਗੇ, ਗੂਗਲ ਐਡਸੈਂਸ ਤੋਂ ਵੀ ਪੈਸੇ ਕਮਾਓਗੇ, ਫੇਸਬੁੱਕ ਤੋਂ ਵੀ ਪੈਸੇ ਕਮਾਓਗੇ, ਇੰਸਟਾਗ੍ਰਾਮ ਤੋਂ ਵੀ ਪੈਸੇ ਕਮਾਓਗੇ। ਸੋ ਇਸ ਕਰਕੇ ਇਸ topic ਤੇ ਨਾ ਤੁਸੀਂ ਅੱਜ ਹੀ ਕੰਮ ਕਰਨਾ ਤੁਸੀਂ ਸ਼ੁਰੂ ਕਰ ਦਿਓ ਜੀ। ਅਗਰ ਤੁਸੀਂ ਕਹਿੰਦੇ ਹੋ ਵੀ ਇਸ topic ਤੇ ਮੈਂ ਪ੍ਰੋਪਰਲੀ ਵੀਡੀਓ ਬਣਾ ਕੇ ਲੈ ਕੇ ਆਵਾਂ, ਤਾਂ ਪਲੀਜ਼ ਇਸ ਵੀਡੀਓ ਦੇ ਥੱਲੇ ਵੱਧ ਤੋਂ ਵੱਧ ਤੁਸੀਂ ਕਮੈਂਟ ਕਰ ਦਿਓ ਤੇ ਮੈਂ ਅਗਲੀ ਵੀਡੀਓ ਜਿਹੜੀ ਹੈ ਇਸ topic ਤੇ ਮੈਂ ਬਣਾ ਕੇ ਲੈ ਕੇ ਆਵਾਂਗਾ ਜੀ। ਅਗਰ ਤੁਹਾਡਾ ਇਸ ਵੀਡੀਓ ਦੀ ਰਿਗਾਰਡਿੰਗ ਹਜੇ ਵੀ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਵਾ, ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਤੁਸੀਂ ਮੈਨੂੰ ਮੈਸੇਜ ਵੀ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਥੱਲੇ ਕਮੈਂਟ ਕਰਕੇ ਤੁਸੀਂ ਆਪਣਾ ਸਵਾਲ ਮੈਨੂੰ ਪੁੱਛ ਸਕਦੇ ਹੋ ਜੀ। ਸੋ ਦੋਸਤੋ, ਉਮੀਦ ਕਰਦਾ ਕਿ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਹੋਵੇਗੀ ਜੀ। ਅਗਰ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।